Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਜੀ, ਦੇਖੋ ਅੱਜ ਤੁਸੀਂ ਕਿਵੇਂ ਪੂਰੀ ਤੇਜ਼ ਹਨੇਰੀ ਆ, ਚਮਕ ਵਾ ਤੇ ਕਿਵੇਂ ਫਾਸਟ ਮੀਂਹ ਆ। ਤੇ ਮੇਰੀ ਜਿਹੜੇ ਰਾਹਗੀਰ ਜਾਂਦੇ ਹੋਏ ਆ, ਉਹਨਾਂ ਅੱਗੇ ਬੇਨਤੀ ਆ ਕਿ ਇਸ ਭਾਰੀ ਤੂਫਾਨ ਦੇ ਵਿੱਚ ਬਾਹਰ ਨਾ ਨਿਕਲੋ। ਦੇਖੋ ਕਿਵੇਂ ਇੰਨੀ ਫਾਸਟ ਮੀਂਹ ਆ ਤੇ ਹਨੇਰੀ ਆ, ਬਹੁਤ ਹੀ ਹਨੇਰੀ ਤੇਜ਼ ਆ, ਮੀਂਹ ਵੀ ਬੜਾ ਫਾਸਟ ਵਾ। ਦੇਖੋ ਆਵਾਜ਼ ਹਵਾ ਦੀ ਕਿਵੇਂ ਆ ਰਹੀ ਆ। ਤੇ ਇਸ ਕਰਕੇ ਮੌਸਮ ਤਾਂ ਪਰਮਾਤਮਾ ਨੇ ਠੰਡਾ ਕਰ ਦਿੱਤਾ, ਪਰ ਨਾਲ ਨਾਲ ਜਿਹੜੀ ਆ ਉਹ ਬਹੁਤ ਫਾਸਟ ਜਿਹੜੀ ਆ ਹਨੇਰੀ ਆ। ਦੇਖੋ ਸਾਹਮਣੇ ਕਿਵੇਂ ਤੇਜ਼ ਮੀਂਹ ਆ। ਜਿੰਨੀ ਤੇਜ਼ ਐਤਕੀਂ ਗਰਮੀ ਪਈ ਆ, ਓਨਾ ਹੀ ਅੱਜ ਤੇਜ਼ ਮੀਂਹ ਆ। ਦੇਖੋ ਨਜ਼ਾਰੇ। ਨਹੀਂ ਆਉਂਦਾ, ਨਹੀਂ ਆਉਂਦਾ।
ਇੰਨੀ ਬਾਰਿਸ਼ ਹੋਏਗੀ ਤੇ ਫਿਰ
ਪਾਣੀ ਘੱਟ ਆਉਂਦੀ ਆ। ਪਰ ਬਹੁਤ ਤੇਜ਼ ਆਉਂਦਾ ਪਾਣੀ।
ਦੇਖੋ ਕਿੰਨਾ ਤੇਜ਼ ਮੀਂਹ ਆ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।